ਪੰਜਾਬ 'ਚ ਵਸਦੇ ਮੇਰੇ ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਛੋਟੇ ਵੱਡੇ ਵੀਰਾਂ ਨੂੰ, ਛੋਟੇ ਬੱਚਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਦਾ ਜਿਹੜਾ ਮਕਸਦ ਹੈ ਵੀਡੀਓ ਪਾਉਣ ਦਾ ਇਹ ਹੈ ਬਈ ਜਦੋਂ ਵੀ ਪੰਜਾਬ ਤੋਂ ਅਸੀਂ, ਹੁਣ ਮੈਂ ਇੱਥੇ ਵੈਨਕੂਵਰ ਆਇਆ ਹੋਇਆ ਇੱਧਰ ਇਹਨਾਂ ਦਿਨਾਂ 'ਚ, ਕੋਈ ਪੰਜਾਬ ਤੋਂ ਚੰਗੀ ਖਬਰ ਆਉਂਦੀ ਹੈ ਤਾਂ ਮਾਣ ਮਹਿਸੂਸ ਹੁੰਦਾ ਵੀ ਚਲੋ ਸਾਡਾ ਪੰਜਾਬ ਦਾ ਬਹੁਤ ਵਧੀਆ ਹੋ ਰਿਹਾ। ਜੇ ਕੋਈ ਮਾੜੀ ਖਬਰ ਆ ਜੇ ਨਾ ਪੰਜਾਬ ਤੋਂ, ਕਸਮ ਦੀ ਗੱਲ, ਉਹ ਸਾਰਾ ਦਿਨ ਜੀ ਨਹੀਂ ਲੱਗਦਾ। ਆਪ ਖਾਸ ਤੌਰ ਤੇ ਆ ਜਿਹੜੇ 4-5 ਦਿਨ ਤੱਕ ਬੱਚੇ ਉਹਨਾਂ ਦੀਆਂ ਮਾਵਾਂ ਉੱਤੇ ਰੋ ਰਹੀਆਂ, ਇੱਕ ਬੱਚਾ ਨਾਲ ਪਿਆ, ਇਹ ਜੇ ਵੀਡੀਓ ਵੇਖ ਕੇ ਨਾ ਸਾਰੀ ਦਿਹਾੜੀ ਸੱਚ ਜਾਣੋ ਬਿਲਕੁਲ ਮਨ ਉਦਾਸ ਰਹਿੰਦਾ। ਕੋਈ ਗਾਣੇ ਗੂਣੇ ਭੁੱਲ ਜਾਂਦੇ ਸਾਰਾ ਕੁਝ, ਕਿਉਂਕਿ ਉਹ ਇਹ ਸਾਰੀਆਂ ਗੱਲਾਂ ਖੁਸ਼ੀ ਨਾਲ ਹੀ ਹੁੰਦੀਆਂ। ਜੇ ਪੰਜਾਬ ਖੁਸ਼ ਹੈ ਤਾਂ ਕੋਈ ਸਾਰੇ ਹੀ ਖੁਸ਼ ਆ, ਕੋਈ ਗਾਉਣ ਵਾਲੇ ਜਾਂ ਜੋ ਵੀ ਜਿਹੜਾ ਕੰਮ ਕਰਦਾ ਖੁਸ਼ ਆ। ਤੇ ਬਾਕੀ ਇਹ ਨਾ ਕਿ ਵੀ ਇਕੱਲੇ ਪੰਜਾਬ ਤੇ ਹੀ ਇਹ ਚੱਲ ਰਿਹਾ ਦੌਰ, ਖਬਰਾਂ ਇੱਥੇ ਵੀ ਮਾੜੀਆਂ। ਪਿੱਛੇ ਜੇ ਸਾਡੇ ਇੱਥੇ ਜਿਹੜਾ ਸਰੀ ਸ਼ਹਿਰ ਨਾਲ, ਉੱਥੋਂ ਦੋ ਬੱਚੇ ਸਾਡੇ ਛੋਟੇ ਛੋਟੇ 16-17 ਸਾਲ ਦੇ ਉਹ ਚਲੇ ਗਏ। ਮਾਵਾਂ ਨੂੰ, ਪਿਓ ਨੂੰ, ਮਾਂ ਨੂੰ, ਭੈਣਾਂ ਘਰ ਦੇ ਬਹੁਤ ਔਖਾ ਇਹ ਕੰਮ। ਤੇ ਟੋਰਾਂਟੋ ਤੋਂ ਮੇਰੇ ਵੀਰ, ਜੋ ਵੀ ਤੁਸੀਂ ਸਾਰੇ ਜਾਣਦੇ ਹੋ, ਭਾਵੇਂ ਸਟੂਡੈਂਟ ਹੋ, ਮੇਰੇ ਵੀਰ ਸਾਰੇ ਸਮਝੋ ਯਾਰ, ਜੇ ਮਤਲਬ 18 ਸਾਲ ਤੋਂ ਜਦੋਂ ਤੁਸੀਂ ਵੱਡੇ ਹੋ ਜਾਂਦੇ, ਕੋਈ ਛੋਟੇ ਨਹੀਂ ਰਹਿੰਦੇ, ਸਮਝਦੇ ਹੋ ਸਾਰੀ ਗੱਲ ਨੂੰ। ਨਾ ਕਰੋ, ਹੱਥ ਜੋੜ ਕੇ ਬੇਨਤੀ ਹੋਈ ਹੈ। ਤੇ ਪੰਜਾਬ ਦੇ ਵਿੱਚ ਤਾਂ ਮੈਂ ਬੇਨਤੀ ਹੀ ਕਰਦਾ, ਭਾਵੇਂ ਕੋਈ ਸਿਆਸਤਦਾਨ ਆ, ਭਲਾ ਕਿਹੜੀ ਮਰਜ਼ੀ ਪਾਰਟੀ ਦਾ, ਗਾਉਣ ਵਾਲੇ ਨੇ, ਅਦਾਕਾਰ ਨੇ, ਪੁਲਿਸ ਆਫੀਸਰ ਨੇ, ਸਾਰੇ ਤੁਸੀਂ ਆਪਾਂ ਆਪਦੇ ਹੀ ਆ ਯਾਰ, ਪੰਜਾਬੀ ਹੀ ਆਪਾਂ, ਪੰਜਾਬ ਦੀ ਧਰਤੀ ਤੋਂ ਜੰਮੇ, ਇੱਥੇ ਹੀ ਖਾਧਾ ਪੀਤਾ, ਇੱਥੇ ਤਰੱਕੀਆਂ ਤੁਸੀਂ ਕੀਤੀਆਂ, ਇੱਥੋਂ ਹੀ ਤੁਹਾਨੂੰ ਪਾਵਰਾਂ ਸ਼ੋਹਰਤਾਂ ਮਿਲਦੀਆਂ। ਤਾਂ ਮੇਰੀ ਬੇਨਤੀ ਹੱਥ ਬੰਨ੍ਹ ਕੇ, ਵੀਰਾਂ ਨੇ ਕੁਝ ਲਹਿਰ ਚਲਾਈ ਹੈ 1 ਤੋਂ 7 ਜੁਲਾਈ ਤੱਕ, ਜਾਗੋ ਵੀ ਪੰਜਾਬ ਨੂੰ ਜਾਗੋ। ਜਗਾਉਣ ਦਾ ਮਤਲਬ ਹੋਕਾ ਦੇਣਾ ਹੁੰਦਾ, ਔਰ ਲੋਕਤੰਤਰ ਦੇ ਵਿੱਚ ਰੋਸ ਆਪਾਂ ਜ਼ਾਹਰ ਕਰ ਸਕਦੇ ਹੁੰਦੇ ਹਾਂ। ਉਹ ਬਾਕੀ ਰੋਸ ਜਿਹੜਾ ਪਿੱਛੇ ਜਿਵੇਂ ਜੋ ਆਪਾਂ ਧਰਨੇ ਲੱਗੇ ਕਿਸਾਨਾਂ ਦੇ, ਉਹੋ ਜਿਹਾ ਨਾ ਕਿਤੇ ਹੋਵੇ, ਕਿਸੇ ਗਰੀਬ ਦਾ ਦੁੱਧ ਫੜ ਕੇ ਡੋਲਤਾ, ਕਿਸੇ ਦੇ ਥੱਪੜ ਮਾਰਤੇ ਚਾਰ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਲੋਕ ਤਾਂ ਸ਼ਾਂਤਮਈ ਰਹਿ ਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਆਪਦਾ ਮੈਸੇਜ ਵੀ ਦੇ ਸਕਦੇ ਹੋ। ਸੋ ਮੇਰੇ ਨੌਜਵਾਨ ਵੀਰਾਂ ਨੂੰ, ਮੇਰੇ ਭਾਵੇਂ ਮੇਰੇ ਬਰਾਬਰ ਦੇ ਆ ਜਾਂ ਛੋਟੇ ਆ ਜਾਂ ਵੱਡੇ, ਮੇਰੇ ਪੁੱਤਰਾਂ ਵਰਗੇ ਆ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀਰੋ, ਨਾ ਪੰਜਾਬ ਨੂੰ ਉੱਜੜ ਜੂਗਾ। ਜੇ ਲੋਕ ਕੁਝ ਨਾ ਰਹੇ, ਲੋਕ ਮਰ ਗਏ, ਬੱਚੇ ਮਰ ਗਏ, ਲੋਕ ਰਾਜ ਵੀ ਆਪਾਂ ਕਾਹਤੇ ਕਰਨਾ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ, ਮੈਂ ਸਾਰੇ ਕਿਸੇ ਨੂੰ ਨਹੀਂ ਕਹਿੰਦਾ ਕੋਈ ਮਾੜਾ ਕੋਈ ਚੰਗਾ, ਕਿ ਸਾਰੇ ਆਪਦੀ ਆਪਦੀ ਡਿਊਟੀ ਫਰਜ਼ ਸੰਭਾਲੀਏ। ਜੇ ਆਪਾਂ ਇਹ ਫਰਜ਼ ਨਾ ਸੰਭਾਲਿਆ ਤੇ ਸਾਨੂੰ ਆਉਣ ਵਾਲੀਆਂ ਨਸਲਾਂ ਨੇ, ਸਮੇਂ ਨੇ ਮਾਫ ਹੀ ਨਹੀਂ ਕਰਨਾ। ਤੇ ਮੇਰੀ ਬੇਨਤੀ ਹੈ, ਮੈਂ ਬਹੁਤ ਦਿਲ ਦੁਖੀ ਹੈ ਵੇਖ ਕੇ ਜਦੋਂ ਮਾਵਾਂ ਰੋਂਦੀਆਂ ਪਿੱਟੀ ਜਾਂਦੀਆਂ, ਤੇ ਉੱਜੜ ਜੂ ਇਸ ਤਰ੍ਹਾਂ ਪੰਜਾਬ ਸਾਰਾ। ਕੋਈ ਆਪਣੇ ਚੋਂ ਸੀਗੇ ਸਰਦਾਰ ਹਰੀ ਸਿੰਘ ਨਲੂਆ ਹੋਣੀ, ਤੁਹਾਡਾ ਰਾਜ ਭਾਗ ਰਿਹਾ, ਮਹਾਰਾਜਾ ਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ, ਤੁਸੀਂ ਉਹ ਲੋਕ ਹੋ, ਤੁਸੀਂ ਕਾਬਲ ਕੰਧਾਰ ਤੱਕ ਫਤਿਹ ਕੀਤੇ ਹੋਏ ਆ। ਸੋ ਮੇਰੀ ਬੇਨਤੀ ਹੈ ਯਾਰ, ਇਹਨਾਂ ਕੰਮਾਂ 'ਚ ਨਾ ਤੁਸੀਂ ਵੜੋ, ਤੇ ਜੇ ਗਲਤੀਆਂ ਕਿਸੇ ਤੋਂ ਹੋ ਵੀ ਜਾਂਦੀਆਂ ਆਪਦੇ ਟਾਈਮ ਨਾਲ, ਪਰ ਆਪਾਂ ਹੁਣ ਇੰਨੀਆਂ ਕਰ ਚੁੱਕੇ ਆ ਤੇ ਇਹ ਤਾਂ ਹੁਣ ਸਭ ਪਾਣੀ ਸਿਰ ਤੋਂ ਲੰਘ ਗਿਆ। ਸੋ ਹੁਣ ਬਾਹਲਾ ਕੋਈ ਗੱਲ ਕਰਨ ਵਾਲੀ ਹੈ ਨਹੀਂ। ਮੇਰੇ ਹੱਥ ਜੋੜ ਕੇ ਸਿਰ ਨਿਵਾ ਕੇ ਤੁਹਾਨੂੰ ਬੇਨਤੀ ਹੈ, ਪਲੀਜ਼ ਮੇਰੇ ਵੀਰ ਹੋ, ਵੱਡੇ ਹੋ, ਛੋਟੇ ਹੋ, ਬੱਚੇ ਹੋ ਮੇਰੇ, ਤੇ ਨਾ ਕੰਮ ਕਰੋ ਇਹ। ਆਪਦੇ ਮਾਂ ਪਿਓ ਲਈ ਦੇਖੋ, ਜਦੋਂ ਰੋਂਦੇ ਆ, ਤੜਫਦੇ ਆ, ਸਾਰੀ ਜ਼ਿੰਦਗੀ ਮਿਲਣੇ ਨਹੀਂ, ਉਹਨਾਂ ਦੀ ਲਾਈਫ ਵੀ, ਉਹ ਵੀ ਮਰ ਜਾਣਗੇ ਨਾਲ ਹੀ। ਤੇ ਬਸ ਇਹੀ ਨਹੀਂ ਕਹਿਣਾ। ਮਿਹਰਬਾਨੀ, thank you.